ਮਤਲਬ 2-2.5 ਲੱਖ ਰੁਪਏ ਤੁਸੀਂ ਲੈ ਕੇ ਆਉਣਾ ਤੇ ਤੁਹਾਨੂੰ ਇੱਥੋਂ ਦੇ ਕੇ ਭੇਜਾਂਗੇ ਸਕਾਰਪੀਓ S11 top model, ਨਵੀਂ ਵਰਗੀ ਕਾਰ। 30, 40, 50 ਹਜ਼ਾਰ ਰੁਪਏ ਡਾਊਨ ਪੇਮੈਂਟ ਕਰਕੇ ਹੀ ਮਿਲਣ ਵਾਲੀ ਆ। ਆਸਤਾ ਦਾ ਮਤਲਬ ਆ ਜਾਂਦਾ ਵੀ ਇਹ ਟੌਪ ਐਂਡ ਮਾਡਲ ਆ ਜਾਂਦਾ, ਇਹਦੇ 'ਚ ਸਾਰੇ ਫੀਚਰਸ ਆ ਜਾਂਦੇ ਜੋ ਗੱਡੀ ਇਸ ਤੋਂ ਉੱਪਰ ਕੋਈ ਕਾਰ ਨਹੀਂ ਆਉਂਦੀ i20 ਦੀ। ਤੇ 30, 40 ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਲੈ ਜਾਣੀ ਆ, ਬਾਕੀ ਤੁਹਾਡਾ ਸਾਰਾ ਇੱਥੋਂ ਲੋਨ ਕਰਾ ਦੇਣਾ, ਠੀਕ ਹੈ। ਅਗਰ ਤੁਹਾਡਾ ਬਜਟ ਘੱਟ ਆ, ਫਿਰ ਦੇਖ ਲਓ, ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਹਾਨੂੰ ਤਿੰਨ ਜਾਂ ਚਾਰ ਕਾਰਾਂ ਮੈਂ ਇਸ ਵੀਡੀਓ 'ਚ ਦਿਖਾ ਚੁੱਕਿਆ, ਜਿਹੜੀਆਂ ਤੁਹਾਨੂੰ 20, 25, 30, 20, 25, 30 ਹਜ਼ਾਰ ਰੁਪਇਆ ਡਾਊਨ ਪੇਮੈਂਟ ਦੇ ਕੇ ਕਾਰਾਂ ਮਿਲਣ ਵਾਲੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ GM ਕਾਰ ਬਾਜ਼ਾਰ ਤੋਂ। ਅੱਜ ਅਸੀਂ ਇੱਕ ਹੋਰ ਲੌਂਗ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਪਹਿਲਾਂ ਵੀ ਇੱਕ ਲੌਂਗ ਵੀਡੀਓ ਸ਼ੂਟ ਕੀਤੀ ਸੀ, ਹੁਣ ਦੁਬਾਰਾ ਸ਼ੂਟ ਕਰਨ ਜਾ ਰਹੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਕੋਲ ਕੀ ਕੀ ਸਟਾਕ ਖੜਾ, ਕੀ ਕੀ ਅਪਡੇਸ਼ਨ ਹੋਈ ਹੈ ਸਟਾਕ ਦੇ ਵਿੱਚ। ਆਓ ਤੁਹਾਨੂੰ ਸਾਰਾ ਚੈੱਕ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਜਿਹੜਾ ਆਪਣਾ GM ਕਾਰ ਬਾਜ਼ਾਰ, ਇਹ ਪੈ ਜਾਂਦਾ ਜੀ ਲੁਧਿਆਣੇ ਦੁੱਗਰੀ ਦੇ ਵਿੱਚ। ਦੁੱਗਰੀ ਤੁਹਾਨੂੰ ਮੈਂ ਇਧਰੋਂ ਦਿਖਾਉਣਾ ਚਾਹੁੰਦਾ, ਜਿਹੜੇ ਇਹ ਬਾਈਪਾਸ ਆ, ਮੇਨ ਬਾਈਪਾਸ ਆ ਇਹ। ਇਹ ਅਗਰ ਆਪਾਂ ਦੋਰਾਹੇ ਤੋਂ ਲੁਧਿਆਣੇ ਵੱਲ ਆਉਂਦੇ ਆ ਤਾਂ ਵੀ ਇਹ ਨਹਿਰੋ ਨਹਿਰ ਆਉਂਦਾ ਵਾ, ਅਗਰ ਆਪਾਂ ਫਿਰੋਜ਼ਪੁਰ ਰੋਡ ਤੋਂ ਆਉਂਦੇ ਆ ਤਾਂ ਵੀ ਨਹਿਰੋ ਨਹਿਰ ਆਉਂਦਾ। ਇਹ ਫਲਾਈਓਵਰ ਆ ਦੁੱਗਰੀ ਵਾਲਾ, ਜਿੱਥੋਂ ਇਹ ਸ਼ੁਰੂ ਹੁੰਦਾ ਉੱਥੇ ਹੀ ਆਪਣਾ ਆਫਿਸ ਆ ਜਾਂਦਾ। ਬਾਕੀ ਤੁਹਾਨੂੰ ਹੁਣ ਆਪਾਂ ਕਾਰਾਂ ਚੈੱਕ ਕਰਾਉਂਦੇ ਜੀ। ਇਹ ਹੈਗੀ ਹੈ ਜੀ 2015 ਮਾਡਲ i20 sports car ਆ ਜੀ, ਡੀਜ਼ਲ ਵੇਰੀਐਂਟ ਆ। ਤੇ ਅਗਰ ਆਪਾਂ ਗੱਲ ਕਰੀਏ, ਹੈ ਵੀ ਕਾਰ ਸਪੋਰਟਸ ਤੇ ਦੇਖਣ ਨੂੰ ਵੀ ਸਪੋਰਟਸ ਹੀ ਲੱਗਦੀ ਆ। ਅਗਰ ਆਪਾਂ ਇਹਦੇ ਇੰਟੀਰੀਅਰ ਦੀ ਗੱਲ ਕਰੀਏ, ਇੰਟੀਰੀਅਰ ਕਾਰ ਦਾ ਬਹੁਤ ਵਧੀਆ, ਇੰਜਨ ਗੇਅਰ ਬਿਲਕੁਲ ਓਕੇ ਆ। 17 ਇੰਚੀ ਅਲਾਏ ਟਾਇਰ, ਜਿਵੇਂ ਅੱਜ ਕੱਲ ਲੋਕ ਮਤਲਬ ਸ਼ੌਂਕ ਨੂੰ ਪਾਉਂਦੇ ਨੇ, ਉਹੀ ਚੀਜ਼ ਪਾਈ ਹੋਈ ਹੈ ਇਹ 'ਚ। ਮਤਲਬ ਇੱਥੋਂ ਤੁਸੀਂ ਲਿਆ ਕੇ ਕਾਰ ਮੇਰੇ ਹਿਸਾਬ ਨਾਲ ਕੁਝ ਵੀ ਇਹਦਾ ਕਰਾਉਣ ਦੀ ਲੋੜ ਨਹੀਂ, ਵਧੀਆ ਕਾਰ ਆ। ਔਰ ਇਸ ਕਾਰ ਦੀ ਖਾਸੀਅਤ ਕੀ ਆ ਵੀ ਇਹ ਕਾਰ ਤੁਹਾਨੂੰ 5 ਲੱਖ ਰੁਪਏ ਦੀ ਕਾਰ ਇੱਥੋਂ ਮਿਲਣ ਵਾਲੀ ਆ ਤੇ 4, 4.5 ਲੱਖ ਰੁਪਏ ਇਸ ਕਾਰ ਤੇ ਲੋਨ ਵੀ ਹੋ ਜਾਊਗਾ। PB 11 ਪਟਿਆਲੇ ਦਾ ਨੰਬਰ ਆ। ਬਾਕੀ ਤੁਸੀਂ ਇਸ ਕਾਰ ਦੀ ਕੋਈ ਹੋਰ ਡਿਟੇਲ ਚਾਹੁੰਦੇ ਹੋ ਤਾਂ ਫੋਨ ਕਰ ਲਿਓ। ਬਾਕੀ ਮੇਰੇ ਭਰਾ ਮੈਨੂੰ ਬਹੁਤ ਫੋਨ ਕਰਦੇ ਹੁੰਦੇ ਆ ਵੀ ਸਵਿਫਟ ਤੇ ਡਿਜ਼ਾਇਰ ਜਦੋਂ ਵੀ ਆਵੇ ਸਾਨੂੰ ਜਰੂਰ ਸ਼ੇਅਰ ਕਰਿਓ। ਇਹ ਡਿਜ਼ਾਇਰ ਵੀਰੇ 2014 ਮਾਡਲ, ਫਸਟ ਓਨਰ ਕਾਰ ਆ। ਅਲਾਏ ਟਾਇਰ ਇਹ 'ਚ ਵੀ ਬਹੁਤ ਸੋਹਣੇ ਲੱਗੇ ਹੋਏ ਆ। 80, 85 ਹਜ਼ਾਰ ਜੈਨੂਇਨ ਚੱਲੀ, ਲੋਕਲ ਲੁਧਿਆਣੇ ਦੇ ਨੰਬਰ ਦੀ ਗੱਡੀ ਆ। 4,40,000 ਰੁਪਏ ਕਾਰ ਦੀ ਡਿਮਾਂਡ ਆ। 4.25 ਲੱਖ ਰੁਪਏ ਦੀ ਕਾਰ ਤੁਹਾਨੂੰ ਇੱਥੋਂ ਮਿਲਣ ਵਾਲੀ ਆ। 3.5 ਲੱਖ ਰੁਪਏ ਮੈਂ ਲੋਨ ਵੀ ਕਰਾ ਦੂੰ, ਮਤਲਬ 60, 70 ਹਜ਼ਾਰ ਰੁਪਏ ਤੁਸੀਂ ਲੈ ਕੇ ਆਉਣਾ ਤੇ ਤੁਹਾਨੂੰ ਇੱਥੋਂ ਕਾਰ ਦੇ ਕੇ ਭੇਜਾਂਗੇ। ਕਾਰ ਇੰਜਨ ਗੇਅਰ ਬਾਡੀ ਲਾਈਨ ਦੀ ਬਹੁਤ ਹੀ ਨਵੀਂ ਕਾਰ ਆ, ਲੋਕਲ ਲੁਧਿਆਣਾ ਨੰਬਰ ਦੀ। ਹੁਣ ਆਪਾਂ ਗੱਲ ਕਰੀਏ ਵੋਕਸਵੈਗਨ ਵੈਂਟੋ ਦੀ, ਇਹ 2011 ਮਾਡਲ ਕਾਰ ਆ ਜੀ, ਵੈਂਟੋ ਹਾਈਲਾਈਨ ਵੇਰੀਐਂਟ ਆ। ਤੇ ਇਸ ਕਾਰ ਦੀ ਵੀ ਆਪਾਂ ਗੱਲ ਕਰ ਲਈਏ, ਇਹ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ ਕਾਰ ਮਿਲਣ ਵਾਲੀ ਆ, ਸਿਰਫ ਤੇ ਸਿਰਫ 1,85,000 ਦੀ ਕਾਰ ਮਿਲਣ ਵਾਲੀ ਆ। ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ 2018 ਮਾਡਲ ZXi Celerio car, first owner ਦੀ ਕਾਰ ਆ ਜੀ, ਫੁੱਲ ਇੰਸ਼ੋਰਡ ਆ, ਆਟੋਮੈਟਿਕ ਆ, ਆਟੋਮੈਟਿਕ ਰੇਅਰ ਬਹੁਤ ਕਾਰ ਮਿਲਦੀ ਹੈ ਜੀ। ਇਹਦੇ ਵਿੱਚ ਕੀ ਆ ਵੀ ਕਿਉਂਕਿ ਇੱਕ ਤਾਂ ਹੈ ਆਟੋ ਔਰ ਉਤੋਂ ਮਾਡਲ ਟੌਪ ਹੋ ਗਿਆ ZXi। 40, 45 ਹਜ਼ਾਰ ਦੇ ਕਰੀਬ ਕਾਰ ਚੱਲੀ, ਲੁਧਿਆਣੇ ਦਾ ਨੰਬਰ, MRF ਦੇ, ਗੁੱਡਈਅਰ ਦੇ ਸੌਰੀ ਟਾਇਰ ਲੱਗੇ ਆ, ਨਵੇਂ ਟਾਇਰ ਆ।
ਤੇ ਇੰਜਨ ਗੇਅਰ ਦੀ ਪੂਰੀ ਨਵੀਂ ਕਾਰ ਆ। ਇਸ ਕਾਰ ਤੇ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਇਹ 4.5 ਲੱਖ ਰੁਪਏ ਦੀ ਕਾਰ ਆ, ਇਹ ਮਿਲਣ ਵਾਲੇ ਰੇਟ ਆ। ਤੇ ਇਹਦੇ ਤੇ ਵੀ ਤੁਹਾਨੂੰ 4 ਤੋਂ 4.25 ਲੱਖ ਰੁਪਏ ਲੋਨ ਕਰਾ ਦੂੰਗਾ, ਤੁਹਾਡਾ ਸਿਬਲ ਬਹੁਤ ਵਧੀਆ। ਮਤਲਬ ਤੁਹਾਨੂੰ 20 ਤੋਂ 25,000 ਰੁਪਏ ਦੇ ਕੇ ਕਾਰ ਇੱਥੋਂ ਹੀ ਮਿਲਣ ਵਾਲੀ ਆ। ਇੱਕ ਹੋਰ ਤੁਹਾਡੇ ਲਈ ਆਟੋਮੈਟਿਕ ਛੋਟੀ ਕਾਰ ਐਸਪ੍ਰੈਸੋ, 2020 ਮਾਡਲ, ਦਸੰਬਰ ਮਹੀਨੇ ਦੀ ਕਾਰ ਤੇ 20,000 ਹੀ ਚੱਲੀ ਆ। ਸਮਝ ਲਓ ਅਗਰ ਤੁਸੀਂ ਨਵੀਂ ਐਸਪ੍ਰੈਸੋ ਦਾ ਕਰ ਰਹੇ ਹੋ ਪਲਾਨ, ਤਾਂ ਇੱਕ ਵਾਰੀ ਆ ਕੇ ਕਾਰ ਦੇਖ ਜਿਓ। ਗਰੰਟੀ ਆ, ਤੁਸੀਂ ਕਾਰ ਇਹੀ ਲੈ ਕੇ ਜਾਓਗੇ, ਨਵੀਂ ਵੱਲ ਨਹੀਂ ਜਾਓਗੇ। ਕਾਰਨ ਕੀ ਹੈ? ਕਿਉਂਕਿ ਤੁਹਾਨੂੰ ਬਹੁਤ ਘੱਟ ਰੇਟ ਤੇ ਤੇ ਬਹੁਤ ਵਧੀਆ, ਮਤਲਬ ਜਿਹਦੇ ਨਾਲੇ ਡਾਊਨ ਪੇਮੈਂਟ ਤੁਹਾਡੇ ਕੋਲ ਜੇ ਘੱਟ ਆ, ਸਿਰਫ 25-30 ਹਜ਼ਾਰ ਰੁਪਏ ਡਾਊਨ ਪੇਮੈਂਟ ਤੁਸੀਂ ਕਰਨੀ ਆ, ਤੁਹਾਨੂੰ ਕਾਰ ਇੱਥੋਂ ਮਿਲਣ ਵਾਲੀ ਆ। 4,60,000 ਰੁਪਏ ਕਾਰ ਦੀ ਡਿਮਾਂਡ ਆ, ਤੁਹਾਡਾ ਐਂ ਦਾ ਮਾੜਾ ਮੋਟਾ ਮਾਣ ਤਾਣ ਵੀ ਹੋ ਜੂ ਤੇ ਤੁਹਾਨੂੰ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਦੇ ਕੇ ਭੇਜਾਂ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਕਾਰਾਂ ਬਹੁਤ ਵਧੀਆ ਤੇ ਬਹੁਤ ਵਧੀਆ ਕੰਡੀਸ਼ਨ 'ਚ ਹੁੰਦੀਆਂ ਨੇ। ਇਹ ਮੈਂ ਤੁਹਾਨੂੰ ਕਾਰ ਤਾਂ ਦਿਖਾ ਰਿਹਾ ਵੀ ਇਹ 2012 ਮਾਡਲ ਕਾਰ ਆ, ਸਨੀ ਨਿਸਾਨ ਦੀ XV premium model ਆ। ਇਹਦੇ ਵਿੱਚ ਕੀ ਆ ਜਾਂਦਾ ਵੀ ਇਹਦੇ ਵਿੱਚ ਕਲਾਈਮੇਟ ਕੰਟਰੋਲ AC ਆ ਜਾਂਦਾ, company fitted, push button start ਆ ਜਾਂਦਾ। ਬਾਕੀ ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰ ਰਹੇ ਹੋ। ਇਹ ਮਾਡਲ 12 ਵਾ, ਪਰ ਇਹਨੂੰ ਆਪਾਂ ਅਗਰ 20 ਜਾਂ 22 ਮਾਡਲ ਨਾਲ ਵੀ ਕੰਪੇਅਰ ਕਰੀਏ ਤਾਂ ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਸਮਝ ਲਓ ਬ੍ਰੈਂਡ ਨਿਊ ਕਾਰ ਆ ਇਹ, ਮਿਲਟਰੀ ਅਫਸਰ ਦੀ ਗੱਡੀ ਆ, ਠੀਕ ਹੈ ਜੀ। ਇਸ ਕਾਰ ਦੀ ਡਿਮਾਂਡ ਦੀ ਗੱਲ ਕੀਤੀ, 2.5 ਲੱਖ ਰੁਪਏ ਕਾਰ ਦੀ ਡਿਮਾਂਡ ਆ ਤੇ 1.5 ਲੱਖ ਰੁਪਏ ਇੱਥੋਂ ਲੋਨ ਵੀ ਹੋ ਜੂ। ਮਤਲਬ ਲੱਖ ਕੁ ਰੁਪਏ ਤੁਸੀਂ ਲੈ ਕੇ ਆਉਣਾ, ਤੁਹਾਨੂੰ ਇਹ ਕਾਰ ਦੇ ਦਾਂਗੇ। ਤੁਹਾਨੂੰ ਮੈਂ ਫੇਰ ਦੱਸ ਦਿੰਦਾ ਵੀ ਮਾਡਲ 12, ਪਰ ਕਾਰ ਦੀ ਫੀਲਿੰਗ 2022 ਜਾਂ 23 ਮਾਡਲ ਵਾਲੀ ਆ। ਤੁਸੀਂ ਆ ਕੇ ਇੱਥੋਂ ਕਾਰ ਲੈ ਕੇ ਹੀ ਜਾਓਗੇ, ਇੰਨੀ ਗਾਰੰਟੀ ਆ। ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦਿਖਾਈਆਂ ਵੀ ਆਪਣੇ ਕੋਲੇ ਘੱਟ ਡਾਊਨ ਪੇਮੈਂਟ ਦੀਆਂ ਕਾਰਾਂ ਹੁੰਦੀਆਂ ਨੇ, ਇਹ ਵੀ ਕਾਰ ਉਹਨਾਂ ਵਿੱਚੋਂ ਇੱਕ ਆ। ਇਹ 2016 ਮਾਡਲ ਅਲਫਾ ਵੇਰੀਐਂਟ ਆ। ਅਲਫਾ ਦਾ ਮਤਲਬ ਕੀ ਹੁੰਦਾ? ਟੌਪ ਐਂਡ ਵੇਰੀਐਂਟ ਆ ਜਾਂਦੀ ਆ, ਇਸ ਤੋਂ ਉੱਪਰ ਬਲੈਨੋ ਨਹੀਂ ਆਉਂਦੀ। ਇਹਦੇ ਵਿੱਚ ਕੀ ਆ ਜਾਂਦਾ? ਕਲਾਈਮੇਟ ਕੰਟਰੋਲ AC ਆ ਗਿਆ, ਇਨਬਿਲਟ ਸਿਸਟਮ ਆ ਗਿਆ ਤੇ ਸਟੀਅਰਿੰਗ ਕੰਟਰੋਲਸ ਆ ਗਏ, ਕੰਪਨੀ ਅਲਾਏ ਆ ਗਏ, ਟਿੰਟਡ ਸ਼ੀਸ਼ੇ ਆ ਗਏ, ਸਾਰਾ ਕੁਝ ਆ ਜਾਂਦਾ, ਪੁਸ਼ ਬਟਨ ਸਟਾਰਟ ਆ ਜਾਂਦੀ ਹੈ। ਇਹ ਵੀ ਕਾਰ 4.5 ਲੱਖ ਰੁਪਏ ਤੁਹਾਨੂੰ ਇੱਥੋਂ ਮਿਲਣ ਵਾਲੀ ਆ ਤੇ ਕਰੀਬ ਕਰੀਬ 4.25 ਲੱਖ ਰੁਪਏ ਮੈਂ ਇਸ ਕਾਰ ਤੇ ਲੋਨ ਵੀ ਕਰਾ ਦੂੰਗਾ। ਇਹ ਵੀ ਕਾਰ ਬਹੁਤ ਵਧੀਆ ਕੰਡੀਸ਼ਨ ਵਿੱਚ, ਪੈਟਰੋਲ ਗੱਡੀ ਹੈ ਜੀ ਇਹ, ਠੀਕ ਹੈ। ਅਗਰ ਤੁਹਾਡਾ ਬਜਟ ਘੱਟ ਆ, ਫਿਰ ਦੇਖ ਲਓ, ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਹਾਨੂੰ ਤਿੰਨ ਜਾਂ ਚਾਰ ਕਾਰਾਂ ਮੈਂ ਇਸ ਵੀਡੀਓ 'ਚ ਦਿਖਾ ਚੁੱਕਿਆ, ਜਿਹੜੀਆਂ ਤੁਹਾਨੂੰ 20, 25, 30, 20, 25, 30 ਹਜ਼ਾਰ ਰੁਪਇਆ ਡਾਊਨ ਪੇਮੈਂਟ ਦੇ ਕੇ ਕਾਰਾਂ ਮਿਲਣ ਵਾਲੀਆਂ ਨੇ। ਲਓ ਜੀ, ਹੁਣ ਤੁਹਾਡੇ ਲਈ ਲੈ ਕੇ ਆਏ ਆ 2015 ਮਾਡਲ, ਨਵੰਬਰ ਮਹੀਨੇ ਦੀ ਈਓਨ ਐਰਾ ਮਾਡਲ ਆ ਤੇ CNG plus model ਆ ਇਹ। ਇਹਦੇ ਵਿੱਚ ਕੀ ਆ ਜਾਂਦਾ? ਜਿਵੇਂ ਏਅਰ ਬੈਗਸ ਵਗੈਰਾ ਆ ਗਏ, ਇਨਬਿਲਟ ਸਿਸਟਮ ਆ ਗਿਆ ਔਰ ਸਭ ਤੋਂ ਜਿਹੜੀ ਖਾਸੀਅਤ ਹੈ ਇਹਦੀ ਵੀ ਇਹ 'ਚ CNG ਲੱਗੀ ਹੋਈ ਆ, ਲੱਗੀ ਅਪਰੂਵਡ ਹੋਈ ਆ, ਠੀਕ ਹੈ ਜੀ। ਇਹਦੇ ਨਾਲ ਕੀ ਹੈ ਵੀ ਇਹਨੇ ਤੁਹਾਨੂੰ 25 ਤੋਂ 30 ਦੀ ਐਵਰੇਜ ਦੇਣੀ ਆ ਲੋਕਲ ਦੇ ਵਿੱਚ। ਮਤਲਬ ਤੁਸੀਂ CNG ਪਵਾ ਕੇ ਭੁੱਲ ਜਾਓ। ਜੇ ਤੁਸੀਂ ਲੋਕਲ ਚਲਾਉਣ ਨੂੰ ਕੋਈ ਕਾਰ ਚਾਹੁੰਦੇ ਹੋ ਘੱਟ ਬਜਟ ਦੇ ਵਿੱਚ, ਇਹ ਵੀ ਕਾਰ ਉਹੀ ਪ੍ਰੋਸੈਸ ਆ ਵੀ 2,70,000 ਰੁਪਏ ਕਾਰ ਦੀ ਡਿਮਾਂਡ ਆ ਤੇ 30-40 ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਲੈ ਜਾਣੀ ਆ, ਬਾਕੀ ਤੁਹਾਡਾ ਸਾਰਾ ਇੱਥੋਂ ਲੋਨ ਕਰਾ ਦੇਣਾ। ਜੇ ਤੁਸੀਂ ਇਸ ਕਾਰ ਨੂੰ ਬਾਏ ਕਰਨਾ ਤਾਂ ਇੱਕ ਜ਼ਰੂਰ ਵਿਜ਼ਿਟ ਕਰੋ।
2020 ਮਾਡਲ ਆਲਟੋ, ਫਸਟ ਓਨਰ ਦੀ ਕਾਰ, 40-42 ਹਜ਼ਾਰ ਕਾਰ ਚੱਲੀ ਹੈ ਜੀ। 3.5 ਲੱਖ ਰੁਪਇਆ ਕਾਰ ਦੀ ਡਿਮਾਂਡ ਆ। ਇਹਦੇ 'ਚ ਵੀ ਉਹੀ ਪ੍ਰੋਸੀਜਰ ਆ ਕਿ 3 ਲੱਖ ਰੁਪਏ ਤੇ ਲੋਨ ਕਰਾ ਲਾਂਗੇ। 40-50 ਹਜ਼ਾਰ ਰੁਪਏ ਦੇ ਕੇ ਤੁਹਾਨੂੰ ਇਹ ਡਾਊਨ ਪੇਮੈਂਟ ਕਾਰ ਤੋਂ ਮਿਲਣ ਵਾਲੀ ਆ। Seat cover, touch screen system ਤੇ ਮੈਟ ਵਗੈਰਾ ਸਭ ਵਧੀਆ ਵਾ ਜੀ। ਬਾਕੀ ਇੰਜਨ ਗੇਅਰ ਦੀ ਤੁਹਾਨੂੰ ਪਤਾ ਹੀ ਹੈ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਪੂਰੀ ਤਸੱਲੀ ਹੁੰਦੀ ਆਪਣੀ ਕਾਰਾਂ ਦੀ, ਚੈੱਕ ਕੀਤੀਆਂ ਹੁੰਦੀਆਂ ਨੇ। ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ। ਅਗਰ ਤੁਸੀਂ ਇਸ ਕਾਰ ਦੀ ਪੂਰੀ ਵੀਡੀਓ ਜਾਂ ਕੋਈ ਫੋਟੋਆਂ ਦੇਖਣੀਆਂ ਤਾਂ ਸਾਨੂੰ ਦਿੱਤੇ ਨੰਬਰਾਂ ਸੰਪਰਕ ਕਰ ਲਿਓ। ਬਾਕੀ ਜਿਵੇਂ ਮੈਂ ਤੁਹਾਨੂੰ ਕਾਰਾਂ ਦਿਖਾਉਣਾ, ਮੇਰਾ ਨਾ ਇੱਕ ਇੰਸਟਾਗ੍ਰਾਮ ਦਾ ਪੇਜ ਵੀ ਹੈ GM car ਬਾਜ਼ਾਰ ਲੁਧਿਆਣਾ ਦੇ ਨਾਂ ਤੇ, ਉਹਨੂੰ ਵੀ ਫੋਲੋ ਕਰ ਲਓ। ਉਹਦੇ ਵਿੱਚ ਕੀ ਆ, ਉਹਦੇ 'ਚ ਮੇਰੀ ਕੱਲੀ ਕੱਲੀ ਵੀਡੀਓ ਇੱਕ ਇੱਕ ਕਾਰ ਦੀ, ਮੰਨ ਲਓ ਜਿੱਦਾਂ ਹੁਣ ਤੁਹਾਨੂੰ ਇਹ ਕਾਰ ਪੂਰੀ ਪ੍ਰੋਪਰ ਦੇਖਣ ਨੂੰ ਨਹੀਂ ਮਿਲੀ, ਉਹਦੇ ਵਿੱਚ ਤੁਹਾਨੂੰ ਇੱਕ ਇੱਕ ਚੀਜ਼ ਕਾਰ ਦੀ ਦੇਖਣ ਨੂੰ ਮਿਲ ਜਾਂਦੀ, ਕਿਉਂਕਿ ਉਹਦੇ ਵਿੱਚ ਅਸੀਂ ਪੂਰੀ ਇੱਕੋ ਹੀ ਕਾਰ ਦੀ ਵੀਡੀਓ ਬਣਾਉਂਦੇ ਆ। ਤੇ YouTube ਦੇ ਉੱਤੇ ਅਸੀਂ ਕੀ ਸ਼ੁਰੂ ਕੀਤਾ ਵੀ ਅਸੀਂ ਲੌਂਗ ਵੀਡੀਓ ਪਾ ਸਕੀਏ। ਲੌਂਗ ਦੇ ਵਿੱਚ ਕੀ ਹੁੰਦਾ, ਤੁਹਾਨੂੰ ਸਾਡੇ ਸਟਾਕ ਦਾ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਕੀ ਕੀ ਸਟਾਕ ਅਵੇਲੇਬਲ। ਆਓ ਤੁਹਾਨੂੰ ਹੁਣ ਆਪਾਂ ਦੱਸਦੇ ਹਾਂ ਕਵਿਡ ਬਾਰੇ। ਇਹ ਕਵਿਡ ਦੀ 2017 ਮਾਡਲ, ਫਸਟ ਓਨਰ, ਫੁੱਲ ਇੰਸ਼ੋਰਡ ਦੀ ਕਾਰ ਆ। ਇਸ ਕਾਰ ਦੀ ਅਗਰ ਤੁਸੀਂ ਕੋਈ ਪਿਕਸ ਚਾਹੀਦੀਆਂ ਨੇ ਤਾਂ ਤੁਸੀਂ ਮੈਨੂੰ ਫੋਟੋਆਂ ਮੰਗ ਸਕਦੇ ਹੋ ਫੋਨ ਕਰਕੇ। ਤੇ ਜੇ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਮੈਂ ਦੱਸਿਆ ਜਿਵੇਂ ਹੁਣੀ ਵੀ GM car ਬਾਜ਼ਾਰ ਲੁਧਿਆਣਾ ਦਾ ਇੱਕ ਇੰਸਟਾਗ੍ਰਾਮ ਤੇ ਪੇਜ ਬਣਿਆ, ਉਹ ਤੇ ਇਹਦੀ ਸਾਰੀ ਡਿਟੇਲ। 2011 ਮਾਡਲ, 12 ਦੀ ਨਿਕਲੀ i20 diesel ਆਸਤਾ ਵੇਰੀਐਂਟ। ਆਸਤਾ ਦਾ ਮਤਲਬ ਕੀ ਹੁੰਦਾ ਹੈ? ਟੌਪ ਐਂਡ ਵੇਰੀਐਂਟ ਹੈ ਜੀ। ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਰਹੇ ਹੋ। ਇਸ ਗੱਡੀ ਦੀ ਇੱਕ ਖਾਸੀਅਤ ਸੁਣ ਲਓ, ਇਹ ਗੱਡੀ ਦੀ 2,65,000 ਰੁਪਏ ਡਿਮਾਂਡ ਆ ਤੇ 2.25 ਲੱਖ ਰੁਪਏ ਤੇ ਵੀ ਲੋਨ ਕਰਾ ਦੂੰ। ਮਤਲਬ ਇਹ ਵੀ ਕਾਰ ਤੁਹਾਨੂੰ ਛੋਟੇ ਬਜਟ ਦੀ ਕਾਰ ਵੀ ਆਪਣੇ ਤੋਂ 30, 40, 50 ਹਜ਼ਾਰ ਰੁਪਏ ਡਾਊਨ ਪੇਮੈਂਟ ਕਰਕੇ ਹੀ ਮਿਲਣ ਵਾਲੀ ਆ। ਆਸਤਾ ਦਾ ਮਤਲਬ ਆ ਜਾਂਦਾ ਵੀ ਇਹ ਟੌਪ ਐਂਡ ਮਾਡਲ ਆ ਜਾਂਦਾ, ਇਹਦੇ 'ਚ ਸਾਰੇ ਫੀਚਰਸ ਆ ਜਾਂਦੇ ਜੋ ਗੱਡੀ ਇਸ ਤੋਂ ਉੱਪਰ ਕੋਈ ਕਾਰ ਨਹੀਂ ਆਉਂਦੀ i20 ਦੀ। ਜੇ ਤੁਸੀਂ ਇਹਨੂੰ ਬਾਏ ਕਰਨਾ ਤਾਂ ਵਿਜ਼ਿਟ ਕਰਿਓ। ਲਓ ਜੀ, ਲੈ ਕੇ ਆਏ ਆ ਇੱਕ ਹੋਰ ਝੋਟਾ, 2018 ਮਾਡਲ S11 Scorpio। ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰੋ, ਫਸਟ ਓਨਰ ਕਾਰ ਆ, ਡੈਪ ਕੈਪ ਇੰਸ਼ੋਰੈਂਸ ਆ ਜੀ ਅਗਸਤ 2025 ਤੱਕ, ਮਤਲਬ ਫੁੱਲ ਇੰਸ਼ੋਰਡ ਆ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ, ਸਾਰੀ ਓਰੀਜਨਲ ਗੱਡੀ ਆ, 90,000 ਦੇ ਕਰੀਬ ਜੈਨੂਇਨ ਚੱਲੀ, ਲੋਕਲ ਲੁਧਿਆਣਾ ਦਾ ਨੰਬਰ। 14 ਲੱਖ ਰੁਪਏ ਇਸ ਕਾਰ ਦੀ ਡਿਮਾਂਡ ਆ ਤੇ 14 ਲੱਖ ਰੁਪਏ ਇਸ ਕਾਰ ਦੀ ਡਿਮਾਂਡ ਆ, 12 ਕੁ ਲੱਖ ਰੁਪਏ ਇਜ਼ੀਲੀ ਲੋਨ ਵੀ ਕਰਾ ਦਾਂਗੇ। ਮਤਲਬ 2-2.5 ਲੱਖ ਰੁਪਏ ਤੁਸੀਂ ਲੈ ਕੇ ਆਉਣਾ ਤੇ ਤੁਹਾਨੂੰ ਇੱਥੋਂ ਦੇ ਕੇ ਭੇਜਾਂਗੇ ਸਕਾਰਪੀਓ S11 top model, ਨਵੀਂ ਵਰਗੀ। ਇਹ 2016 ਮਾਡਲ ਦੀ ਬਰੀਜ਼ਾ VDI variant ਹੈ। VDI ਦੇ ਵਿੱਚ ਕੀ ਆ ਜਾਂਦਾ ਵੀ ਤਕਰੀਬਨ ਸਾਰੇ ਫੀਚਰਸ ਆ ਜਾਂਦੇ ਆ। ਬਾਕੀ ਜੇ ਆਪਾਂ ਅਲਾਇਆਂ ਦੀ ਗੱਲ ਕਰੀਏ, ਉਹ ਆਫਟਰ ਮਾਰਕੀਟ ਲੱਗੇ ਹੋਏ ਨੇ, ਸੀਟ ਕਵਰ ਵਗੈਰਾ ਬਹੁਤ ਵਧੀਆ ਚ ਪਾਏ ਹੋਏ ਨੇ, ਟੱਚ ਸਕਰੀਨ ਸਿਸਟਮ, ਅੰਦਰੋਂ ਇੰਟੀਰੀਅਰ ਦੀ ਬਹੁਤ ਨਵੀਂ ਕਾਰ ਆ। 70-80 ਹਜ਼ਾਰ ਦੇ ਕਰੀਬ ਇਹ ਕਾਰ ਚੱਲੀ ਹੋਈ, ਲੋਕਲ ਲੁਧਿਆਣਾ ਦਾ ਨੰਬਰ ਆ। ਇਸ ਕਾਰ ਤੇ ਵੀ ਆਪਾਂ ਇਹ ਗੱਲ ਕਰੀਏ ਵੀ ਇਹ ਵੀ ਕਾਰ ਦੇ ਉੱਤੇ ਤੁਹਾਨੂੰ ਲੱਖ ਸਵਾ ਲੱਖ ਰੁਪਏ ਦੇ ਕੇ ਬਾਕੀ ਸਾਰਾ ਮੈਂ ਲੋਨ ਕਰਾ ਦੇਣਾ। 6 ਲੱਖ ਰੁਪਏ ਇਸ ਕਾਰ ਦੇ ਆਪਾਂ ਡਿਮਾਂਡ ਕਰਦੇ ਹਾਂ, ਬਾਕੀ ਜੋ ਵੱਧ ਤੋਂ ਵੱਧ ਮਾਣ ਹੋ ਸਕੇ ਉਹ ਵੀ ਕਰਾਂਗੇ ਜੀ। ਔਰ ਇਹਦੇ ਤੇ ਵੀ ਇੰਜਨ ਗੇਅਰ ਦੀ ਪੂਰੀ ਓਕੇ ਆ ਗੱਡੀ।
ਤੇ ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਹੁਣ ਤੱਕ ਤੁਸੀਂ ਸਾਰਾ ਸਟਾਕ ਦੇਖਿਆ ਆਪਣਾ, ਜਿੰਨਾ ਕੁ ਤੁਸੀਂ ਸਟਾਕ ਦੇਖਿਆ, ਇੰਨਾ ਹੀ ਹਾਲੇ ਆਪਣੇ ਕੋਲ ਹੋਰ ਖੜਾ ਵਾ, ਠੀਕ ਹੈ ਜੀ। ਅਗਰ ਤੁਹਾਡੀ ਕੋਈ ਆਪਦੀ ਪਰਸਨਲ ਚੁਆਇਸ ਹੋਵੇ ਵੀ ਇਹਨਾਂ ਕਾਰਾਂ ਤੋਂ ਇਲਾਵਾ ਤੁਸੀਂ ਕੋਈ ਕਾਰ ਲੈਣਾ ਚਾਹੁੰਦੇ ਹੋ, ਤਾਂ ਸਾਨੂੰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਇੱਕ ਤੁਸੀਂ ਕੋਸ਼ਿਸ਼ ਕਰਿਆ ਕਰੋ ਫੋਨ ਕਰਨ ਦੀ ਬਜਾਏ ਵਿਜ਼ਿਟ ਕਰਨ ਦੇ। ਵਿਜ਼ਿਟ ਮੈਂ ਤੁਹਾਨੂੰ ਦੱਸ ਦਿੰਦਾ ਫਿਰ, GM ਕਾਰ ਬਾਜ਼ਾਰ, ਦੁੱਗਰੀ, ਲੁਧਿਆਣਾ। ਜਿਹੜੇ ਲੁਧਿਆਣੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਦੁੱਗਰੀ ਕਿੱਥੇ ਪੈਂਦੀ ਹੈ। ਜਿਹੜੇ ਲੁਧਿਆਣੇ ਤੋਂ ਬਾਹਰ ਨੇ, ਅਗਰ ਬਾਈ ਚਾਂਸ ਸਾਡੀ ਫੋਨ ਤੇ ਬਾਈ ਚਾਂਸ ਵੀ ਗੱਲ ਨਾ ਹੋਵੇ, ਤਾਂ ਤੁਸੀਂ ਲੁਧਿਆਣਾ GPS ਤੇ ਆਪਣਾ ਲੋਕੇਸ਼ਨ ਲਗਾ ਸਕਦੇ ਹੋ। GM ਕਾਰ ਬਾਜ਼ਾਰ, ਨਿਰਮਲ ਨਗਰ, ਕਨਾਲ ਰੋਡ, ਲੁਧਿਆਣਾ ਦੀ ਲੋਕੇਸ਼ਨ ਆਉਂਦੀ ਹੈ ਜੀ। ਤੁਸੀਂ ਡਾਇਰੈਕਟ ਇੱਥੇ ਆ ਸਕਦੇ ਹੋ, ਸਿੱਧਾ ਤੁਹਾਨੂੰ ਲੋਕੇਸ਼ਨ ਇੱਥੇ ਹੀ ਲੈ ਕੇ ਆਊਗੀ। ਬਾਕੀ ਜਦ ਤੁਸੀਂ ਇੱਥੋਂ ਆਉਂਗੇ, ਆਉਣ ਲੱਗੇ ਜੇ ਤੁਸੀਂ ਕਰੋ ਵੀ ਲੋਨ ਦੀ ਗੱਲ, ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਬੈਂਕ ਸਟੇਟਮੈਂਟ, ਬਿਜਲੀ ਦਾ ਬਿੱਲ, ਰਿਟਰਨਾਂ, ਇਹ ਤਾਂ ਆਪਾਂ ਨੂੰ ਕੰਪਲਸਰੀ ਹੁੰਦੀਆਂ ਨੇ ਲੋਨ ਕਰਾਉਣ ਲਈ। ਅਗਰ ਕੈਸ਼ ਦੀ ਕੋਈ ਡੀਲ ਕਰਨੀ ਆ, ਕੈਸ਼ ਦੇ ਵਿੱਚ ਤਾਂ ਤੁਹਾਨੂੰ ਪਤਾ ਫਿਰ ਤੁਹਾਨੂੰ ਸੇਮ ਡੇ ਹੀ ਕਾਰ ਮਿਲ ਜੂਗੀ। ਬਾਕੀ ਤੁਹਾਨੂੰ ਇੱਥੋਂ ਹੀ ਆਰਸੀ ਟਰਾਂਸਫਰ ਵਗੈਰਾ, ਇੰਸ਼ੋਰੈਂਸ ਵਗੈਰਾ, ਜੋ ਵੀ ਮਤਲਬ ਤੁਹਾਨੂੰ ਸਹੂਲਤਾਂ ਨੇ, ਸਾਰੀਆਂ ਇੱਥੋਂ ਹੀ ਮਿਲਣੀਆਂ। ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਤੁਸੀਂ ਸਿਰਫ ਆ ਕੇ ਕਾਰ ਪਸੰਦ ਕਰਨੀ ਆ, ਕਾਰ ਦਾ ਇੱਕ ਟੋਕਨ ਕਰਨਾ। ਟੋਕਨ ਦੇ ਨਾਲ ਕੀ ਹੁੰਦਾ, ਤੁਹਾਡੀ ਗੱਡੀ ਬੁੱਕ ਹੋਣ ਤੋਂ ਬਾਅਦ ਤੁਸੀਂ ਚਾਹੇ ਅੰਮ੍ਰਿਤਸਰ ਤੋਂ, ਚਾਹੇ ਜਲੰਧਰ ਤੋਂ, ਚਾਹੇ ਚੰਡੀਗੜ੍ਹ ਤੋਂ, ਸਿਰਫ ਪੰਜਾਬ ਦੇ ਅੰਦਰ ਅੰਦਰ, ਚੰਡੀਗੜ੍ਹ ਤੱਕ ਤਾਂ ਆਪਾਂ ਚਲਾ ਦਾਂਗੇ, ਮੋਹਾਲੀ ਵਗੈਰਾ ਕਿਤੇ ਵੀ ਹੋਵੇ, ਤੁਸੀਂ ਸਿਰਫ ਇੱਕ ਵਿਜ਼ਿਟ ਕਰਨੀ ਆ। ਵਿਜ਼ਿਟ ਦੇ ਨਾਲ ਕੀ ਆ, ਤੁਸੀਂ ਆ ਕੇ ਗੱਡੀ ਬੁੱਕ ਕਰਕੇ ਚੱਲ ਜਾਣੀ ਆ। ਉਸ ਤੋਂ ਬਾਅਦ ਤੁਸੀਂ ਸਾਡੇ ਕੋਲ ਸਿਰਫ ਕਾਰ ਲੈਣ ਆਉਣਾ। ਬਾਕੀ ਸਾਰੀ ਜੋ ਫਾਰਮੈਲਿਟੀ, ਉਹ ਬੈਂਕ ਵਾਲਾ ਮੁੰਡਾ ਤੁਹਾਡੇ ਕੋਲੇ ਆਊਗਾ ਚੱਲ ਕੇ, ਉਹ ਤੁਹਾਨੂੰ ਆਪੇ ਕੰਪਲੀਟ ਕਰ ਲੂਗਾ। ਮਤਲਬ ਤੁਹਾਨੂੰ ਕੋਈ ਵੀ ਪੇਪਰ ਵਰਕ ਦੀ ਹਰਾਸਮੈਂਟ ਨਹੀਂ, ਤੁਸੀਂ ਕੁਝ ਨਹੀਂ ਕਰਨਾ। ਜੋ ਮੈਂ ਤੁਹਾਨੂੰ ਡਾਕੂਮੈਂਟ ਦੱਸਤੇ ਆ, ਆਧਾਰ ਕਾਰਡ, ਪੈਨ ਕਾਰਡ, ਬੈਂਕ ਸਟੇਟਮੈਂਟ, 6 ਮਹੀਨਿਆਂ ਦੀ ਬਿਜਲੀ ਦਾ ਬਿੱਲ, ਰਿਟਰਨ, ਤੇ ਘਰ ਆਪਣਾ ਹੋਵੇ, ਸਿਬਲ ਵਧੀਆ ਹੋਵੇ, ਲੋਨ ਤੁਹਾਡਾ ਡੈਫੀਨੇਟਲੀ ਕਰਾ ਕੇ ਦਵਾਂਗੇ। ਹਾਂ, ਅਗਰ ਤੁਸੀਂ ਰੈਂਟ ਤੇ ਵੀ ਰਹਿੰਦੇ ਹੋ, ਲੋਨ ਤਾਂ ਵੀ ਹੋ ਜੂ। ਫੇਰ ਕੀ ਹੈ, ਤੁਹਾਨੂੰ ਇੱਕ ਗਰੰਟਰ ਦੀ ਲੋੜ ਪੈਂਦੀ ਹੈ। ਬਾਕੀ ਜੇ ਤੁਸੀਂ ਹੋਰ ਵੀ ਕੋਈ ਡਿਟੇਲ ਚਾਹੁੰਦੇ ਹੋ ਮੇਰੇ ਤੋਂ, ਤਾਂ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਆਪਣਾ। ਇੱਕ ਚੀਜ਼ ਹੋਰ, ਜਦੋਂ ਤੁਸੀਂ ਕਾਲ ਕਰਨੀ ਹੈ, ਸਵੇਰੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਸ਼ਾਮ ਦੇ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਤੇ 10 ਵਜੇ ਤੋਂ 8 ਵਜੇ ਤੱਕ ਹੀ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਫੋਨ ਥੋੜਾ ਚੱਕਣਾ ਮੁਸ਼ਕਿਲ ਹੋ ਜਾਂਦਾ ਜੀ। ਤੇ ਬਾਕੀ ਤੁਸੀਂ ਜਿੱਦਾਂ ਤੁਹਾਨੂੰ ਮੈਂ ਸਟਾਕ ਦੱਸਿਆ, ਤੁਹਾਨੂੰ ਆਪਣੇ ਬਾਰੇ ਦੱਸਤਾ, ਆਪਣੇ ਆਫਿਸ ਬਾਰੇ ਦੱਸਤਾ, ਤੇ ਮੈਂ ਕਹੂੰਗਾ ਜੀ ਹੁਣ ਇੰਨਾ ਕੁ ਤੁਹਾਨੂੰ ਸਟਾਕ ਦਿਖਾਤਾ ਵਾ। ਬਾਕੀ ਤੁਸੀਂ ਹੋਰ ਸਟਾਕ ਦੇਖਣ ਲਈ ਸਾਡਾ GM ਕਾਰ ਬਾਜ਼ਾਰ ਦਾ ਇੰਸਟਾਗ੍ਰਾਮ ਪੇਜ ਲਾਈਕ ਤੇ ਫੋਲੋ ਜ਼ਰੂਰ ਕਰ ਲਓ, ਤੇ ਬਾਕੀ YouTube ਦਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਉਹਦੇ ਨਾਲ ਕੀ ਹੈ ਵੀ ਤੁਹਾਨੂੰ ਪਹਿਲੀਆਂ ਨੋਟੀਫਿਕੇਸ਼ਨਾਂ ਸਾਡੀਆਂ ਜ਼ਰੂਰ ਮਿਲਦੀਆਂ ਰਹਿਣਗੀਆਂ। ਕੋਈ ਵੀ ਅਸੀਂ ਕਾਰ ਅਪਡੇਟ ਕਰਦੇ ਹਾਂ ਇੰਸਟਾ ਤੇ ਜਾਂ YouTube ਤੇ, ਤੁਹਾਨੂੰ ਪਹਿਲਾਂ ਅਪਡੇਟ ਮਿਲ ਜਾਇਆ ਕਰਨੀ ਹੈ ਵੀ ਅੱਜ ਕਿਹੜਾ ਸਾਡੇ ਕੋਲ ਕਾਰ ਐਡ ਹੋਈ ਆ ਜਾਂ ਕਿਹੜੀ ਕਾਰ ਦੀ ਅਸੀਂ ਡਿਲੀਵਰੀ ਦਿੱਤੀ, ਉਹ ਤੁਹਾਨੂੰ ਸਾਰੀ ਪਹਿਲਾਂ ਦੇਖਣ ਨੂੰ ਮਿਲ ਜਾਇਆ ਕਰਨੀ ਆ। ਬਾਕੀ ਇੰਨਾ ਵਾ, ਜਰੂਰ ਕਮੈਂਟ ਕਮੁੰਟ ਜਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਹੈਗੇ ਤੁਸੀਂ। ਅਗਰ ਤੁਸੀਂ ਬਾਹਰੋਂ ਵੀ ਆ ਤਾਂ ਵੀ ਕਮੈਂਟ ਦੇ ਵਿੱਚ ਜਰੂਰ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ ਵੀ ਮੈਂ ਤੁਹਾਡਾ ਦੇਖ ਕੇ ਦੱਸ ਦਿਆ ਕਰੂੰ ਵੀ ਤੁਹਾਡਾ ਇੱਥੇ ਲੋਨ ਹੋ ਸਕਦਾ ਜਾਂ ਨਹੀਂ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤੇ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰੋ। ਬਾਕੀ ਮਿਲਦੇ ਹਾਂ ਨਵੀਆਂ ਕਾਰਾਂ ਤੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।